ਆਹ ਜਿਹੜੇ ਲੋਕ ਧਰਨੇ ਉੱਤੇ ਬੈਠੇ ਹੋਏ ਇਨਕਲਾਬ ਜ਼ਿੰਦਾਬਾਦ ਸਮੇਤ ਹੋਰ ਨਾਅਰੇ ਲਾ ਰਹੇ ਨੇ, ਇਹ nangal dam ਦੀ ਝਲਕ ਹੈ। nangal dam ਤੋਂ ਵਾਧੂ ਪਾਣੀ ਛੱਡਣ ਦੀ ਕੋਸ਼ਿਸ਼ ਕਰਨ ਵਾਲੇ ਚੇਅਰਮੈਨ ਖਿਲਾਫ ਇਸ ਧਰਨੇ ਦੀ ਅਗਵਾਈ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਕਰਦੇ ਨਜ਼ਰ ਆਏ। ਇਹਨਾਂ ਲੋਕਾਂ ਨੂੰ ਸੰਬੋਧਨ ਕਰਨ ਲਈ ਮੁੱਖ ਮੰਤਰੀ ਭਗਵੰਤ ਮਾਨ ਆਪ ਪਹੁੰਚੇ ਹੋਏ ਸਨ। ਮੁੱਖ ਮੰਤਰੀ ਅੰਦਰਲਾ ਭਗਵੰਤ ਮਾਨ ਵੀ ਇਹਨਾਂ ਨਾਅਰਿਆਂ ਦੀ ਗੂੰਜ ਸੁਣ ਕੇ ਜਾਗ ਪਿਆ, ਜਿਸ ਕਰਕੇ ਭਗਵੰਤ ਮਾਨ ਵੀ ਨਾਅਰੇ ਲਾਉਣ ਵਿੱਚ ਸ਼ਾਮਲ ਹੋ ਗਏ। ਕੀ ਹੁਣ ਮੁੱਖ ਮੰਤਰੀ ਆਪਣੇ ਖਿਲਾਫ, ਆਪਣੇ ਕੈਬਨਿਟ ਦੇ ਸਾਥੀ ਹਰਜੋਤ ਬੈਂਸ ਖਿਲਾਫ ਅਤੇ ਧਰਨੇ ਉੱਤੇ ਬੈਠੇ ਇਹਨਾਂ aam aadmi party ਦੇ ਕਾਰਕੁਨਾਂ ਖਿਲਾਫ ਕਾਰਵਾਈ ਕਰਨ ਅਤੇ ਪਰਚਾ ਦਰਜ ਕਰਨ ਦੀ ਹਦਾਇਤ ਕਰਨਗੇ? ਇਸੇ ਪੰਜ ਮਈ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਹੀ ਤਾਂ ਇੱਕ ਬੜਾ ਸਖਤ ਟਵੀਟ ਦਾਗਿਆ ਸੀ। ਲੋਕ ਅਕਸਰ ਭੁੱਲ ਜਾਂਦੇ ਨੇ ਅਤੇ ਤਿੰਨ ਦਿਨ ਦਾ ਪਹਿਲਾਂ ਦਾ ਮੁੱਖ ਮੰਤਰੀ ਦਾ ਟਵੀਟ ਵੀ ਭੁੱਲ ਗਏ ਲੱਗਦੇ ਨੇ, ਇਸ ਲਈ ਅਸੀਂ ਤੁਹਾਨੂੰ ਇਹ ਯਾਦ ਕਰਵਾ ਦਿੰਨੇ ਹਾਂ। ਮੁੱਖ ਮੰਤਰੀ ਨੇ ਇਸ ਟਵੀਟ ਵਿੱਚ ਆਖਿਆ ਸੀ ਕਿ punjab ਵਿੱਚ ਸੜਕਾਂ ਰੋਕਣ ਜਾਂ ਰੇਲਾਂ ਰੋਕਣ ਜਾਂ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੇ ਅਤੇ ਰੋਜ਼ਾਨਾ ਦੇ ਕੰਮਕਾਰਾਂ ਵਿੱਚ ਵਿਘਨ ਪਾਉਣ ਵਾਲੇ ਕੋਈ ਵੀ ਐਲਾਨ, ਧਰਨੇ ਜਾਂ ਹੜਤਾਲਾਂ ਪਬਲਿਕ ਦੇ ਵਿਰੁੱਧ ਮੰਨੇ ਜਾਣਗੇ। ਸਾਰੀਆਂ ਸੰਸਥਾਵਾਂ, ਜਥੇਬੰਦੀਆਂ ਅਤੇ ਯੂਨੀਅਨਾਂ ਧਿਆਨ ਦੇਣ। ਵਿਰੋਧ ਕਰਨ ਦੇ ਹੋਰ ਵੀ ਤਰੀਕੇ ਨੇ, ਸਿਰਫ ਲੋਕਾਂ ਨੂੰ ਤੰਗ ਕਰਨਾ ਸਹੀ ਨਹੀਂ, ਵਰਨਾ ਸਖਤ ਕਾਨੂੰਨੀ ਕਾਰਵਾਈ ਲਈ ਤਿਆਰ ਰਹਿਣ। ਫਿਰ ਆਹ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ nangal dam ਵਿੱਚ ਸਾਥੀਆਂ ਨਾਲ ਕੀ ਕਰ ਰਹੇ ਨੇ? ਉਹ ਸਿਰਫ dharna ਨਹੀਂ ਦੇ ਰਹੇ, ਸਗੋਂ ਬੀ ਬੀ ਐਮ ਬੀ ਦੇ ਚੇਅਰਮੈਨ ਨੂੰ ਬੰਧਕ ਬਣਾਉਣ ਵਾਲਾ ਮਾਰਕਾ ਮਾਰ ਰਹੇ ਨੇ। ਇਹ ਕੋਈ ਹੋਰ ਨਹੀਂ ਕਹਿੰਦਾ, ਸਗੋਂ ਹਰਜੋਤ ਬੈਂਸ ਖੁਦ ਹੀ ਇਸ ਦੀ ਜਾਣਕਾਰੀ ਆਪਣੇ ਸੋਸ਼ਲ ਮੀਡੀਆ ਹੈਂਡਲ ਉੱਤੇ ਛਾਤੀ ਚੌੜੀ ਕਰਕੇ ਜਾਰੀ ਕਰਦੇ ਨੇ ਅਤੇ ਚੇਤਾਵਨੀ ਵੀ ਦਿੰਦੇ ਨਜ਼ਰ ਆਉਂਦੇ ਨੇ। ਉਹ ਕਹਿੰਦੇ ਨੇ ਕਿ ਬੀ ਬੀ ਐਮ ਬੀ ਦੇ ਚੇਅਰਮੈਨ ਅਤੇ ਸੈਕਟਰੀ ਨੇ ਧੱਕੇ ਅਤੇ ਧੋਖੇ ਨਾਲ nangal dam ਦੇ ਗੇਟ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਚੇਅਰਮੈਨ haryana ਨੂੰ ਵਾਧੂ ਪਾਣੀ ਛੱਡਣਾ ਚਾਹੁੰਦਾ ਸੀ, ਨੰਗਲ ਵਾਸੀਆਂ ਨੇ ਚੇਅਰਮੈਨ ਨੂੰ ਬੰਧਕ ਬਣਾਇਆ। ਉਹ ਅੱਗੇ ਕਹਿੰਦੇ ਨੇ ਕਿ ਸਥਾਨਕ ਲੋਕਾਂ ਦੀ ਮੰਗ ਹੈ ਕਿ ਚੇਅਰਮੈਨ ਖਿਲਾਫ ਦੇਸ਼ ਧਰੋਹ ਦਾ ਪਰਚਾ ਦਰਜ ਹੋਵੇ। ਨਾਲ ਹੀ ਹਰਜੋਤ ਬੈਂਸ ਜੰਗ ਵਰਗੇ ਨਾਜ਼ੁਕ ਹਾਲਾਤਾਂ ਦਾ ਫਾਇਦਾ ਚੁੱਕਣ ਦੀ ਗੱਲ ਕਹਿ ਰਹੇ ਨੇ। ਇਸ ਦਾ ਮਤਲਬ ਉਹ ਪੂਰੇ ਹੋਸ਼ੋ ਹਵਾਸ ਵਿੱਚ ਨੇ ਅਤੇ ਸਾਰੇ ਮਸਲੇ ਅਤੇ ਹਾਲਾਤਾਂ ਨੂੰ ਸਮਝਦੇ ਨੇ। ਪਰ ਮੁੱਖ ਮੰਤਰੀ ਭਗਵੰਤ ਮਾਨ ਦੇ ਧਰਨਿਆਂ ਬਾਰੇ ਪੰਜ ਮਈ ਦੇ ਟਵੀਟ ਦੇ ਹਿਸਾਬ ਨਾਲ ਤਾਂ ਪਰਚਾ ਹਰਜੋਤ ਬੈਂਸ ਖਿਲਾਫ ਦਰਜ ਹੋਣਾ ਚਾਹੀਦਾ ਹੈ। ਉਹਨਾਂ ਕੇਵਲ dharna ਨਹੀਂ ਦਿੱਤਾ, ਉਹਨਾਂ ਤਾਂ ਇੱਕ ਚੇਅਰਮੈਨ ਵਰਗੇ ਅਹੁਦੇ ਉੱਤੇ ਬੈਠੇ ਵਿਅਕਤੀ ਨੂੰ ਬੰਧਕ ਵੀ ਬਣਾਇਆ ਏ। ਹੁਣ ਸਵਾਲ ਮੁੱਖ ਮੰਤਰੀ ਭਗਵੰਤ ਮਾਨ ਨੂੰ ਹੈ ਕਿ ਉਹਨਾਂ ਦੀ ਇਸ ਤਾੜਨਾ ਤੋਂ ਬਾਅਦ punjab ਅੰਦਰ ਧਰਨੇ ਲੱਗਣੇ ਬੰਦ ਹੋ ਗਏ ਨੇ, ਮੁਜ਼ਾਹਰੇ ਰੁਕ ਗਏ ਨੇ, ਸੜਕਾਂ ਜਾਮ ਨਹੀਂ ਹੋ ਰਹੀਆਂ। ਇਹ ਬਿਲਕੁਲ ਗਲਤ ਗੱਲ ਹੈ। ਹੁਣ ਵੀ ਗੁਰਦਾਸਪੁਰ ਤੋਂ ਲੈ ਕੇ ਬਠਿੰਡਾ ਸਣੇ ਕਈ ਥਾਵਾਂ ਉੱਤੇ ਕਿਸਾਨਾਂ ਨੇ ਪਿਛਲੇ ਦੋ ਤਿੰਨ ਦਿਨਾਂ ਤੋਂ ਲਗਾਤਾਰ ਸੜਕਾਂ ਰੋਕੀਆਂ ਹੋਈਆਂ ਨੇ। ਪੁਲਿਸ ਦੇ ਜ਼ਬਰ ਦੇ ਬਾਵਜੂਦ ਇਹ ਕਿਸਾਨ ਅਤੇ ਆਮ ਲੋਕ ਡਟੇ ਹੋਏ ਨੇ। ਇਸ ਲਈ ਮੁੱਖ ਮੰਤਰੀ ਹੁਣ ਸਾਫ਼ ਕਰਨ ਕਿ ਉਹ ਆਪਣੇ ਇਸ ਪੰਜ ਮਈ ਵਾਲੇ ਟਵੀਟ ਮੁਤਾਬਕ ਅੱਗੇ ਵੱਧ ਕੇ ਆਪਣੇ ਮੰਤਰੀਆਂ ਅਤੇ aam aadmi party ਦੇ ਆਗੂਆਂ ਖਿਲਾਫ ਕਾਰਵਾਈ ਕਰਨਗੇ ਜਾਂ ਆਪਣੇ ਟਵੀਟ ਨੂੰ ਹਟਾ ਕੇ ਲੋਕਾਂ ਤੋਂ ਮਾਫੀ ਮੰਗਣਗੇ।
ਅਸੀਂ ਵੀ ਸਮਝਦੇ ਹਾਂ ਕਿ ਰੋਜ਼-ਰੋਜ਼ ਧਰਨੇ ਲਾਉਣੇ, ਸੜਕਾਂ ਰੇਲਾਂ ਜਾਮ ਕਰਨੀਆਂ ਸਹੀ ਕਦਮ ਨਹੀਂ। ਲੋਕ ਵੀ ਇਸ ਤੋਂ ਅੱਕੇ ਹੋਏ ਨੇ, ਪਰ ਜੋ ਲੋਕ ਇਹ ਕਦਮ ਚੁੱਕਦੇ ਨੇ ਉਹਨਾਂ ਦਾ ਕੋਈ ਸ਼ੌਂਕ ਨਹੀਂ। ਅਜਿਹਾ ਕਰਨਾ ਉਹਨਾਂ ਦੀ ਮਜਬੂਰੀ ਹੈ, ਜਿਸ ਨੂੰ ਸਮਝਣ ਦੀ ਲੋੜ ਹੈ। ਕਿਤੇ ਸੁਣਵਾਈ ਨਾ ਹੋਣ ਕਰਕੇ ਹੀ ਇਹ ਲੋਕ ਸੜਕਾਂ ਉੱਤੇ ਉਤਰਦੇ ਨੇ। ਆਪਣੇ ਕੈਬਨਿਟ ਸਾਥੀ ਹਰਜੋਤ ਬੈਂਸ ਦੇ ਅੱਜ ਵਾਲੇ ਕਦਮ ਤੋਂ ਉਵੇਂ ਮੁੱਖ ਮੰਤਰੀ ਸਾਹਿਬ ਨੂੰ ਅਹਿਸਾਸ ਤਾਂ ਹੋ ਗਿਆ ਹੋਣਾ, ਉਹ ਸਮਝ ਤਾਂ ਗਏ ਹੋਣਗੇ ਕਿ ਅਖੀਰ ਧਰਨੇ ਲਾ ਕੇ, ਸੜਕਾਂ ਜਾਮ ਕਰਕੇ ਹੀ ਆਵਾਜ਼ ਬੋਲੇ ਕੰਨਾਂ ਤੱਕ ਪਹੁੰਚਾਉਣੀ ਪੈਂਦੀ ਹੈ। ਜਿਵੇਂ ਅੱਜ ਉਹਨਾਂ ਦੀ ਪਾਰਟੀ ਦੇ ਕਾਰਕੁਨਾਂ, ਆਗੂਆਂ, ਮੰਤਰੀਆਂ ਨੇ ਕੀਤਾ ਅਤੇ ਖੁਦ ਮੁੱਖ ਮੰਤਰੀ ਨੇ ਇਸ ਦੀ ਅਗਵਾਈ ਕੀਤੀ। ਇਸ ਕਦਮ ਲਈ ਹਾਕਮ ਧਿਰ ਨੂੰ ਸ਼ਾਬਾਸ਼ ਏ, ਪਰ ਇਹ ਖੁੱਲ੍ਹ ਸਿਰਫ aam aadmi party ਨੂੰ ਨਹੀਂ, ਸਗੋਂ ਬੋਲੇ ਹਾਕਮਾਂ ਅਤੇ ਪ੍ਰਸ਼ਾਸਨ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦਾ ਇਹ ਜਮਹੂਰੀ ਹੱਕ ਸਭ ਨੂੰ ਮਿਲਣਾ ਚਾਹੀਦਾ ਹੈ। ਪੰਜਾਬ congress ਪ੍ਰਧਾਨ amarinder ਸਿੰਘ raja warring ਅਤੇ ਸਾਬਕਾ ਅਕਾਲੀ ਮੰਤਰੀ bikram ਸਿੰਘ majithia ਨੇ ਅੱਜ ਵਾਲੇ ਐਕਸ਼ਨ ਮਗਰੋਂ ਸਵਾਲ ਚੁੱਕੇ ਨੇ। ਮਜੀਠੀਆ ਨੇ ਤਾਂ ਹਰਜੋਤ ਬੈਂਸ ਦੀ ਉਹੀ ਦਿੱਲੀ ਵਾਲੀ ਪੁਰਾਣੀ ਵੀਡੀਓ ਵੀ ਮੁੜ ਸਾਂਝੀ ਕੀਤੀ ਹੈ। ਇਸ ਵੀਡੀਓ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਦਿੱਲੀ ਵਿੱਚ arvind kejriwal ਦੀ ਗ੍ਰਿਫਤਾਰੀ ਖਿਲਾਫ ਇਕੱਲੇ ਹੀ ਸੜਕ ਮੱਲ ਕੇ ਬੈਠ ਗਏ ਸਨ ਅਤੇ ਬਾਅਦ ਵਿੱਚ ਪੁਲਿਸ ਨੇ ਉਹਨਾਂ ਨੂੰ ਚੁੱਕ ਲਿਆ ਸੀ। ਮੁੱਖ ਮੰਤਰੀ bhagwant mann ਇਸ ਤੋਂ ਪਹਿਲਾਂ ਪਹਿਲੀ ਮਈ ਨੂੰ nangal dam ਪੁੱਜੇ। ਅਗਲੇ ਦਿਨ ਆਲ ਪਾਰਟੀ ਮੀਟਿੰਗ ਕੀਤੀ। ਪੰਜ ਮਈ ਨੂੰ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸੱਦਿਆ ਗਿਆ। ਇਹ ਸਾਰੇ ਕਦਮ ਪੰਜਾਬ ਦੇ ਪਾਣੀਆਂ ਦੀ ਰਾਖੀ ਲਈ ਚੁੱਕੇ ਗਏ ਸਨ ਅਤੇ ਅੱਜ ਉਹ ਮੁੜ nangal dam ਪੁੱਜੇ, ਜਿੱਥੇ ਉਹਨਾਂ ਦੇ ਸਾਥੀਆਂ ਨੇ ਮੁਜ਼ਾਹਰਾ ਕੀਤਾ ਅਤੇ ਚੇਅਰਮੈਨ ਨੂੰ ਬੰਧਕ ਬਣਾ ਕੇ ਵਾਧੂ ਪਾਣੀ ਦੀ ਸਪਲਾਈ ਰੋਕ ਦੇਣ ਦਾ ਦਾਅਵਾ ਕੀਤਾ। ਹੁਣ ਸਵਾਲ ਇਹ ਉੱਠਿਆ ਤੇ ਵਿਵਾਦ ਵੀ ਕਿ ਮੁੱਖ ਮੰਤਰੀ ਪਾਣੀਆਂ ਲਈ ਕਾਨੂੰਨੀ ਲੜਾਈ ਉੱਤੇ ਵਧੇਰੇ ਜ਼ੋਰ ਦੇਣ ਅਤੇ ਉੱਚ ਅਦਾਲਤ ਵਿੱਚ ਮਜ਼ਬੂਤੀ ਨਾਲ ਪੰਜਾਬ ਦਾ ਪੱਖ ਰੱਖਣ ਦੀ ਥਾਂ ਹਮੇਸ਼ਾ ਲੋਕ ਦਿਖਾਵੇ ਵਾਲੇ ਹੱਥ ਕੰਡੇ ਕਿਉਂ ਅਪਣਾਉਂਦੇ ਨੇ? ਇਹੋ ਸਵਾਲ raja warring ਅਤੇ bikram majithia ਕਰਦੇ ਨਜ਼ਰ ਆਏ। ਉਹ ਤਾਂ ਪਾਣੀਆਂ ਦੇ ਮੁੱਦੇ ਉੱਤੇ nangal dam ਵਿੱਚ ਧਰਨੇ ਲਾਉਣ ਦੀ ਥਾਂ ਕੇਂਦਰ ਸਰਕਾਰ ਅਤੇ ਪ੍ਰਧਾਨ ਮੰਤਰੀ ਦੀ ਰਿਹਾਇਸ਼ ਘੇਰਨ ਦੀ ਸਲਾਹ ਦਿੰਦੇ ਨੇ। ਨਾਲ ਹੀ ਕਹਿ ਰਹੇ ਨੇ ਕਿ ਜੰਗ ਵਰਗੇ ਹਾਲਾਤਾਂ ਵਿੱਚ ਮੁੱਖ ਮੰਤਰੀ ਨੇ ਆਹ ਕਿਹੜਾ ਰਾਹ ਫੜ ਲਿਆ। raja warring ਨੇ ਤਾਂ ਕਈ ਪਤੇ ਦੀਆਂ ਗੱਲਾਂ ਕਰਦੇ ਹੋਏ ਇਹ ਵੀ ਆਖਿਆ ਕਿ aam aadmi party ਦੀ ਸਰਕਾਰ ਹੈ, ਉਹ ਪਾਣੀ ਰੋਕ ਦੇਵੇ, ਨਾ ਕਿ ਧਰਨੇ ਦੇਣ ਦੇ ਦਿਖਾਵੇ ਕਰੇ। ਹਰਜੋਤ ਬੈਂਸ ਜੰਗ ਦੀ ਗੱਲ ਆਪ ਹੀ ਕਰ ਰਹੇ ਨੇ ਅਤੇ ਆਪ ਹੀ ਅਜਿਹੇ ਨਾਜ਼ੁਕ ਮੌਕੇ ਸਿਆਸਤ ਕਰਨ ਤੋਂ ਪਿੱਛੇ ਵੀ ਨਹੀਂ ਹਟੇ। raja warring ਨੂੰ ਸੁਣਨ ਤੋਂ ਪਹਿਲਾਂ ਆਹ ਵੀ ਦੇਖ ਲਓ, ਮੁੱਖ ਮੰਤਰੀ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਕਿਸ ਦੇ ਵਿਆਹ ਵਿੱਚ ਕਿਸ ਨੂੰ ਆਸ਼ੀਰਵਾਦ ਦੇ ਰਹੇ ਨੇ। ਇਹ ਉਹੀ ਗੱਲ ਹੈ ਜਿਵੇਂ ਇਕੱਤੀ ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਕਰ ਦੇਣ ਦੀ ਗੱਲ ਕਰਨ ਵਾਲੀ ਸਰਕਾਰ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਕਰ ਦੇਣ ਦਾ ਦਾਅਵਾ ਕਰਦੀ ਨਹੀਂ ਥੱਕਦੀ। ਮਾਨਸੇ ਵਾਲੇ aam aadmi party ਦੇ ਵਿਧਾਇਕ ਵਿਜੇ ਸਿੰਗਲਾ ਨੂੰ ਮੁੱਖ ਮੰਤਰੀ bhagwant mann ਨੇ ਹੀ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਰੰਗੇ ਹੱਥੀਂ ਫੜਨ ਨੂੰ ਕਿੰਨਾ ਵੱਡਾ ਬਣਾ ਕੇ ਪੇਸ਼ ਕੀਤਾ ਸੀ। ਫਿਰ ਉਹ ਕੇਸ ਦਾ ਕੀ ਬਣਿਆ, ਅਤੇ ਉਹ ਸਬੂਤ ਕਿੱਥੇ ਗਏ, ਕੁਝ ਪਤਾ ਨਹੀਂ। ਦੂਜੇ ਪਾਸੇ ਮੁੱਖ ਮੰਤਰੀ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਵਿਜੇ ਸਿੰਗਲਾ ਦੇ ਪੁੱਤ ਦੇ ਵਿਆਹ ਵਿੱਚ ਖੁਸ਼ੀਆਂ ਸਾਂਝੀਆਂ ਕਰਦੇ ਹੋਏ ਸ਼ੁਭ ਕਾਮਨਾਵਾਂ ਦੇ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਅੱਜ ਫੇਰ ਪੰਜਾਬ ਦੇ ਪਾਣੀਆਂ ਲਈ ਹਿੱਕ ਡਾਹ ਕੇ ਖੜਨ ਅਤੇ ਲੜਨ ਦੀ ਗੱਲ ਕਰ ਰਹੇ ਨੇ। ਉਹ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ ਜਿਹੜੇ ਰਾਹ ਉੱਤੇ ਚੱਲ ਰਹੇ ਨੇ, ਕੀ ਉਹ ਰਾਹ ਅਤੇ ਤਰੀਕਾ ਸਹੀ ਹੈ? ਇਸ ਲਈ ਉੱਚ ਅਦਾਲਤ ਅਤੇ ਹੋਰ ਪੱਧਰਾਂ ਉੱਤੇ ਪੈਰਵਾਈ ਕਰਨ ਨਾਲੋਂ ਉਹ ਜਨਤਕ ਦਿਖਾਵੇ ਨੂੰ ਵਧੇਰੇ ਤਰਜੀਹ ਕਿਉਂ ਦਿੰਦੇ ਨੇ? ਦੇਖੋ ਧਰਨੇ ਵਿਰੋਧੀ ਬਿਆਨ ਦੇਣ ਵਾਲੇ ਮੁੱਖ ਮੰਤਰੀ ਕਿਵੇਂ ਆਪਣੇ ਪਾਰਟੀ ਦੇ ਕਾਰਕੁਨਾਂ ਨੂੰ, ਧਰਨੇ ਉੱਤੇ ਬੈਠੇ ਹੋਇਆਂ ਨੂੰ ਹੱਲਾਸ਼ੇਰੀ ਦਿੰਦੇ ਹੋਏ ਰੋਹ ਦੇ ਬਾਵਜੂਦ ਸੰਜਮ ਵਰਤਣ ਦੀ ਗੱਲ ਕਰਦੇ ਹੋਏ ਉਹਨਾਂ ਦੀ ਸ਼ਲਾਘਾ ਕਰ ਰਹੇ ਨੇ।
ਆਹ ਤੜਕੇ ਨੂੰ ਕੀ ਸੁੱਝੀ ਵੀ ਮੈਂ ਛੱਡਣ ਆਉਂਗਾ ਪਾਣੀ, ਐ ਕਿਵੇਂ ਛੱਡ ਲੈਣਗੇ ਪਾਣੀ? ਕੋਈ ਆਰਡਰ ਨਹੀਂ, ਕੋਈ ਇਹਨਾਂ ਕੋਲੇ ਲੀਗਲ ਕਾਗਜ਼ ਨਹੀਂ ਆ। ਸਾਡੇ ਵਕੀਲ ਸਾਹਿਬ ਇਹ ਜੀ ਖੜੇ ਆ ਸਾਡੇ ਨਾਲ ਗਏ ਸੀ, ਸਮਝਾਇਆ ਵੀ ਭਾਈ ਇੱਥੇ ਨਾ ਆਓ, ਇੱਥੇ ਲੋਕ ਜੀ ਹੋਰ ਅੱਜ ਤੱਕ ਤੁਸੀਂ ਚਲੋ ਥੋੜਾ ਜਿਹਾ ਸੰਜਮ ਦਾ ਤੁਸੀਂ ਦਿੱਤਾ ਲੰਘਾ ਤੇ ਹੋ ਹਨਾ, ਲੰਘਾ ਤੇ ਚਲੋ ਕੋਈ ਨਹੀਂ, ਆਪਾਂ ਕੋਈ ਕਾਨੂੰਨ ਨਹੀਂ ਨਹੀਂ ਕੋਈ ਆਪਾਂ ਯਾਰ ਇਹੋ ਜਿਹਾ ਨਹੀਂ ਕਰਨਾ ਵੀ ਜਿਹਦੇ ਨਾਲ ਇਹਨਾਂ ਨੂੰ ਕੋਈ ਮੌਕਾ ਮਿਲੇ ਸਾਨੂੰ। ਪਰ ਮੈਨੂੰ ਲੱਗਦਾ ਨਹੀਂ ਹੁਣ ਉੱਪਰ ਵੱਲ ਮੂੰਹ ਕਰਨਗੇ। ਸਿੱਧੀ ਜੀ ਗੱਲ ਹੈ ਕਿ ਬੀਜੇਪੀ ਬੀਜੇਪੀ ਕਹਿੰਦੀ ਹੈ ਇਹਨਾਂ ਨੂੰ ਕਿ ਹੁਣ ਵਧੀਆ ਮੌਕਾ ਹੈ, ਲੋਕਾਂ ਦਾ ਧਿਆਨ ਬੰਬਾਂ ਵੱਲ ਹੈ, ਲੋਕਾਂ ਦਾ ਧਿਆਨ ਮਿਸਾਈਲਾਂ ਵੱਲ ਹੈ, ਆ ਫੱਟਾ ਚੱਕ ਲਓ ਨੰਗਲ ਵਾਲਾ ਨੰਗਲ। ਹਾਂਜੀ, ਹੱਥ ਕਰਦੇ ਆ ਯਾਰ, ਮਤਲਬ ਅਸੀਂ ਕੋਈ ਅਸੀਂ ਕੋਈ ਜਾਂ ਤਾਂ ਹੋਵੇ ਤੁਹਾਡੇ ਹੱਕ ਦਾ ਪਾਣੀ ਮਾਰਦੇ, ਸਾਡੇ ਹੱਕ ਦਾ ਤਾਂ ਅਸੀਂ ਇਕਾਨਵੇਂ ਪਰਸੈਂਟ ਹੀ ਵਰਤਿਆ ਜੇ, ਪੰਜਾਬ ਦਾ ਸੱਤਰ ਪਝੱਤਰ ਤੋਂ ਵੱਧ ਕਦੇ ਗਏ ਹੀ ਨਹੀਂ, ਇਹ ਸੌ ਤੋਂ ਘੱਟ ਕਦੇ ਆਏ ਹੀ ਨਹੀਂ। ਇੱਕ ਸੌ ਪੰਜ, ਇੱਕ ਸੌ ਸੱਤ, ਇੱਕ ਸੌ ਸਤਾਰਾਂ, ਇੱਕ ਸੌ ਬਾਰਾਂ ਪਹਿਲਾਂ ਦੇ ਉਹ ਪਹਿਲਾਂ ਵਾਲੇ ਸੀਗੇ ਜੀ, ਹੁਣ ਕੀ ਕਰੀਏ, ਉਹ ਐਂ ਛੱਡ ਦਿੰਦੇ ਸੀ। ਹੁਣ ਆਪਣੇ ਕੋਲੇ ਆਪਾਂ ਵਰਤਣ ਲੱਗ ਗਏ ਪਾਣੀ, ਹਜੇ ਇਕਾਨਵੇਂ ਤੋਂ ਆਪਾਂ ਤਾਂ ਸੌ ਤੇ ਜਾਵਾਂਗੇ, ਆਪਾਂ ਤਾਂ ਹੋਰ ਹਜੇ ਪਾਈਪਾਂ ਪਾਉਣੀਆਂ ਨੇ, ਹਜੇ ਕੱਸੀਆਂ ਸੂਏ ਚਲਾਉਣੇ ਨੇ। ਸੋ ਇਹ ਬਹੁਤ ਧੱਕੇਸ਼ਾਹੀ, ਤਾਨਾਸ਼ਾਹੀ ਜਿਹੜੀ ਦੇਖਣ ਨੂੰ ਅੱਜ ਮਿਲੀ ਕਿ ਚੇਅਰਮੈਨ ਖੁਦ ਆ ਗਿਆ, ਜਦ ਕਿ ਚੇਅਰਮੈਨ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਸੱਠ ਪਰਸੈਂਟ ਬੀਬੀਐਮਬੀ ਚ ਅਸੀਂ ਹਾਂ, ਖਰਚਾ ਸਾਡਾ, ਤਨਖਾਹਾਂ ਸਾਡੀਆਂ, ਆ ਜਿਹੜੀ ਬਣਾਈ ਹੋਈ ਹੈ ਆ ਕਲੋਨੀਆਂ, ਸਾਰਾ ਖਰਚਾ ਸਾਡਾ, ਸਾਡੀ ਜ਼ਮੀਨ ਤੇ ਤੁਸੀਂ ਸਾਡੇ ਵਿਰੁੱਧ ਆ ਰਹੇ ਹੋ।
ਧਰਨੇ ਵਿੱਚ ਸ਼ਾਮਲ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਵੀ ਦੇਖ ਲਓ, ਜਿਹੜੇ ਚੇਅਰਮੈਨ ਖਿਲਾਫ ਪਰਚਾ ਦਰਜ ਕਰਨ ਸਮੇਤ ਹੋਰ ਕੀ ਮੰਗ ਕਰ ਰਹੇ ਨੇ।
ਪ੍ਰਸ਼ਾਸਨ ਮੁਰਦਾਬਾਦ, ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, haryana ਸਰਕਾਰ ਮੁਰਦਾਬਾਦ, haryana ਸਰਕਾਰ ਮੁਰਦਾਬਾਦ, haryana ਸਰਕਾਰ। ਕੋਈ ਗੱਲ ਨਹੀਂ ਸਰ।
ਚੱਲ ਗਏ ਸਤਲੁਜ ਸਾਹਿਬ, ਚੱਲ ਗਏ।
ਦੇਖੋ ਜੀ, ਇਸ ਵਕਤ ਸਾਡੇ ਲੋਕਾਂ ਦੇ ਵਿੱਚ, ਸਾਡੇ ਲੋਕਲ ਲੋਕਾਂ ਦੇ ਵਿੱਚ ਭਾਰੀ ਆਕਰੋਸ਼ ਹੈ। ਇੱਕ ਪਾਸੇ ਅਸੀਂ ਇਸ ਵਕਤ ਇੰਨਾ ਜਿਹੜਾ ਹੈ ਅ, ਅ, ਜਿਹੜਾ ਅ, ਇਸ ਵਕਤ ਅਸੀਂ ਲੜਾਈ ਲੜਦੇ ਪਏ ਹਾਂ, ਪੂਰੇ ਮੁਲਕ ਦੀ ਲੜਾਈ ਲੜਦੇ ਪਏ ਹਾਂ। ਅਸੀਂ ਜਿਹੜਾ ਹੈ ਇਸ ਵਕਤ ਜਿਸ ਤਰੀਕੇ ਨਾਲ ਪਾਕਿਸਤਾਨ ਦੇ ਨਾਲ ਮਾਹੌਲ ਹੈ, ਸਾਡਾ ਇੱਕ ਸਰਹੱਦੀ ਸਰਹੂਬ ਅ, ਇੱਕ ਸਰਹੱਦੀ ਸੂਬਾ ਹੈ। ਉਸੇ ਵਕਤ ਬੀਬੀਐਮਬੀ ਦੇ ਵੱਲੋਂ ਇੱਕ ਜਿਹੜੀ ਕੋਸ਼ਿਸ਼, ਜਿਹੜੀ ਇੱਥੇ ਆ ਕੇ ਚੇਅਰਮੈਨ ਦੇ ਵੱਲੋਂ ਕੋਸ਼ਿਸ਼ ਕੀਤੀ ਗਈ, ਅਸੀਂ ਸਾਡੇ ਸਾਰੇ ਸਾਥੀਆਂ ਨੇ ਬੀਬੀਐਮਬੀ ਦੇ ਚੇਅਰਮੈਨ ਨੂੰ ਬੰਧਕ ਬਣਾ ਲਿਆ। ਅਸੀਂ ਬਿਲਕੁਲ ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਉੱਤੇ ਦੇਸ਼ ਧਰੋਹ ਦਾ ਪਰਚਾ ਹੋਵੇ। ਪੰਜਾਬ ਦੇ ਹਾਲਾਤਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੈ। ਇਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਇੱਕ ਲੜਾਈ ਪਾਕਿਸਤਾਨ ਨਾਲ ਲੜਦੇ ਪਏ ਹਾਂ ਤੇ ਸਾਡੇ ਇਸ ਵਕਤ ਸਾਡੇ ਨੌਜਵਾਨ, ਸਾਡੇ ਪੁੱਤ ਜਿਹੜੇ ਬਾਰਡਰਾਂ ਤੇ ਖੜੇ ਆ। ਤੇ ਇੱਕ ਸਿੱਧੀ ਇਹਦਾ ਮਤਲਬ ਇਹ ਹੈ ਕਿ ਬੀਬੀਐਮਬੀ ਦਾ ਚੇਅਰਮੈਨ ਇਹ ਚਾਹੁੰਦਾ ਹੈ ਕਿ ਪੰਜਾਬ ਦੇ ਹਾਲਾਤ ਜਿਹੜੇ ਖਰਾਬ ਹੋਣ। ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ ਪਾਣੀਆਂ ਦਾ ਕਿੰਨਾ ਸੈਂਸਿਟਿਵ ਇਸ਼ੂ ਹੈ, ਸਾਡੀ ਕਿੰਨੀ ਸ਼ਹਾਦਤਾਂ ਦਿੱਤੀਆਂ ਪਾਣੀ ਦੇ ਮੋਰਚੇ ਲਈ ਤੇ ਕਿੰਨੀਆਂ ਜਾਨਾਂ ਗਈਆਂ। ਉਸ ਦੇ ਬਾਵਜੂਦ ਐਦਾਂ ਦੇ ਮੌਕੇ ਦੇ ਉੱਤੇ ਜਦੋਂ ਪਤਾ ਬਾਰ-ਬਾਰ ਲਾਅ ਰਿਪੋਰਟਸ ਹੈ, ਲੋਕਲ ਲੋਕਾਂ ਦੇ ਵਿੱਚ ਇਕੱਠ ਹੈ ਤੇ ਇੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮੋਬਿਲਾਈਜੇਸ਼ਨ ਹੋ ਚੁੱਕੀ ਹੈ, ਆਸ-ਪਾਸ ਦੇ ਪਿੰਡਾਂ ਦੇ ਲੋਕ ਆ ਰਹੇ ਆ, ਤੇ ਅਗਰ ਇਹ ਮਾਹੌਲ ਵਿਗੜਦਾ ਤੇ ਇਸ ਦਾ ਸਿੱਧੇ ਜ਼ਿੰਮੇਦਾਰ ਬੀਬੀਐਮਬੀ ਦਾ ਚੇਅਰਮੈਨ ਹੋਊਗਾ, ਬੀਬੀਐਮਬੀ ਦਾ ਪ੍ਰਸ਼ਾਸਨ ਹੋਊਗਾ। ਤੇ ਅਸੀਂ ਹੁਣ ਜਿਹੜਾ ਅਫੀਸ਼ੀਅਲੀ ਸਾਡੇ ਸਾਰੇ ਸਾਥੀ ਅਸੀਂ ਐਸਐਸਪੀ ਰੂਪਨਗਰ ਨੂੰ ਬੁਲਾਇਆ ਤੇ ਉਹਨਾਂ ਨੂੰ ਕਿਹਾ ਕਿ ਇਹਨਾਂ ਦੇ ਉੱਤੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਜਾਵੇ।
ਹੁਣ ਦੇਖੋ ਸਾਬਕਾ ਅਕਾਲੀ ਮੰਤਰੀ bikram ਸਿੰਘ majithia ਨੂੰ, ਜਿਹੜੇ ਪਾਣੀਆਂ ਦੇ ਮੁੱਦੇ ਉੱਤੇ ਭਗਵੰਤ ਮਾਨ ਸਰਕਾਰ ਉੱਪਰ ਕੱਲ੍ਹ ਹੀ ਸੁਣਵਾਈ ਦੌਰਾਨ ਹਾਈ ਕੋਰਟ ਵਿੱਚ ਹੱਥ ਖੜੇ ਕਰਕੇ ਮੁੜਨ ਅਤੇ ਅੱਜ nangal dam ਪੁੱਜ ਕੇ ਡਰਾਮੇ ਕਰਨ ਦੇ ਇਲਜ਼ਾਮ ਮੜ੍ਹਦੇ ਹੋਏ ਜਵਾਬ ਮੰਗ ਰਹੇ ਨੇ।
ਪੰਜਾਬ ਦੇ ਦੇਸ਼ ਦੇ ਹਾਲਾਤ ਜੋ ਬਣੇ ਆ, ਕਿਉਂਕਿ ਪੰਜਾਬ ਇੱਕ ਬਾਰਡਰ ਸੂਬਾ ਹੈ। ਇੱਕ ਪਾਸੇ ਅਸੀਂ ਆਪਦੇ ਸੁਰੱਖਿਆ ਬਲਾਂ ਨਾਲ ਖਲੋਤੇ ਆ, ਦੇਸ਼ ਵਾਸੀਆਂ ਨਾਲ ਖਲੋਤੇ ਆ ਔਰ ਪਾਕਿਸਤਾਨ ਨਾਲ ਇੱਕ ਬਹੁਤ ਵੱਡੀ ਲੜਾਈ ਲੜ ਰਹੇ ਆ ਇਨਸਾਨੀਅਤ ਖਾਤਰ ਟੈਰਰਿਜ਼ਮ ਦੇ ਖਿਲਾਫ, ਔਰ ਦੂਜੇ ਪਾਸੇ aam aadmi party ਨੂੰ ਡਰਾਮਾ ਨਟੰਕੀ ਤੋਂ ਸਿਵਾਏ ਕੋਈ ਕੰਮ ਨਹੀਂ ਰਹਿ ਗਿਆ। ਕੱਲ ਇਹ ਐਡੇ ਬੇਸ਼ਰਮ ਸਰਕਾਰ ਹੈ ਕਿ ਕੱਲ ਹੀ ਇਹ ਹਾਈ ਕੋਰਟ 'ਚ ਹੱਥ ਖੜੇ ਕਰਕੇ ਮੁੜੇ ਆ ਬੀਬੀਐਮਬੀ ਦੇ ਮਸਲੇ 'ਚ, ਪਾਣੀ ਦੇਣ ਦੇ ਮਸਲੇ 'ਚ। ਉੱਥੇ ਤਾਂ ਬਹਿਸ ਨਹੀਂ ਕੀਤੀ ਚੱਜ ਨਾਲ। ਉੱਥੇ ਜਾ ਕੇ ਤੁਸੀਂ ਮੰਨ ਕੇ ਆਏ ਹੋ ਕਿ ਅਸੀਂ ਹਰਿਆਣੇ ਪਾਣੀ ਦੇ ਦਿਆਂਗੇ। ਪਿਛਲੇ ਤਿੰਨ ਸਾਲ ਤੋਂ ਤੁਸੀਂ ਪਾਣੀ ਦੇ ਰਹੇ ਹੋ। ਜਦੋਂ ਕੇਜਰੀਵਾਲ ਸਾਹਿਬ ਕਹਿੰਦੇ ਸੀ ਕਿ ਦਿੱਲੀ ਨੂੰ ਪਾਣੀ ਦੇਣਾ ਹੈ, ਉਦੋਂ ਤਾਂ ਭਗਵੰਤ ਮਾਨ ਸਾਹਿਬ ਸੁੱਤੇ ਪਏ ਸੀ। ਮੈਂ ਇਹ ਮੁੱਦੇ ਤਾਂ ਨਹੀਂ ਪਹਿਲਾਂ ਚੁੱਕਦਾ ਸੀ ਕਿ ਠੀਕ ਹੈ, ਬੜਾ ਗੰਭੀਰ ਮੁੱਦਾ ਹੈ, ਇਹ ਸੰਵੇਦਨਸ਼ੀਲ ਮੁੱਦਾ ਹੈ, ਪੰਜਾਬ ਨੂੰ ਪਾਣੀਆਂ ਦੀ ਲੋੜ ਹੈ, Punjab doesn't have a drop of water to share, ਮਗਰ ਸਿਰਫ ਤੇ ਸਿਰਫ ਨਟੰਕੀ ਸਿਆਸਤ, ਡਰਾਮੇਬਾਜ਼ੀ ਤੱਕ ਸੀਮਿਤ ਹੋ ਕੇ ਰਹਿ ਜੂ ਕੰਮ। ਪਹਿਲਾਂ ਤੁਸੀਂ ਤਾਲੇ ਲਾਏ ਬੀਐਮਬੀ ਬੀਬੀਐਮਬੀ, ਚਲੋ ਕੁਝ ਨਹੀਂ ਬੋਲੇ ਅਸੀਂ ਕਿ ਤਾਲੇ ਲਾਤੇ, CM ਨੇ ਵਿਜ਼ਿਟ ਕਰਤੀ, ਪਤਾ ਹੀ ਸੀ ਇਹਨਾਂ ਤਾਲਿਆਂ ਦਾ ਕੀ ਮੁੱਲ ਹੈ, ਜ਼ੀਰੋ ਮੁੱਲ ਹੈ। ਔਰ ਜਾ ਕੇ ਤੁਸੀਂ ਹਾਈ ਕੋਰਟ 'ਚ ਹੱਥ ਖੜੇ ਕਰਤੇ ਇੱਕ ਮਿੰਟ 'ਚ, ਉੱਥੇ ਕਹਿਤਾ ਨਹੀਂ ਅਸੀਂ ਤਾਂ ਪੰਜਾਬ ਪੁਲਿਸ ਲਾਈ ਸੀ ਸਿਰਫ ਲਾਅ ਐਂਡ ਆਰਡਰ ਕਰਕੇ। ਉਹਨਾਂ ਨੇ ਵੀ ਕਹਿਤਾ ਹਾਂ ਭਾਈ ਜੇ ਲਾਅ ਐਂਡ ਆਰਡਰ ਲਈ ਲਾਈ ਹੈ ਤੇ ਠੀਕ ਹੈ। ਅੱਜ ਨਵਾਂ ਡਰਾਮਾ ਸ਼ੁਰੂ ਕਰਤਾ ਹਰਜੋਤ ਬੈਂਸ। ਹਰਜੋਤ ਬੈਂਸ ਬੜਾ ਵੱਡਾ ਡਰਾਮੇਬਾਜ਼ ਹੈ। ਜਦੋਂ ਕੇਜਰੀਵਾਲ ਲਈ dharna ਮਾਰਿਆ ਸੀ, ਉਹ ਵੀਡੀਓ ਮੈਂ ਸ਼ੇਅਰ ਕਰੂੰਗਾ, ਉਹਦੇ ਡਰਾਮੇ ਕਈ ਵਾਰੀ ਨੰਗੇ ਹੋਏ ਆ। ਅੱਜ ਜਾ ਕੇ ਤਾਲਾ ਫੇਰ ਕਿੱਥੇ ਲਾਤਾ? ਇੱਕ ਸਤਲੁਜ ਭਵਨ ਹੈ, ਰੈਸਟ ਹਾਊਸ ਹੈ ਬੀਬੀਐਮਬੀ ਦਾ, ਜਿੱਥੇ ਚੇਅਰਮੈਨ ਵਿਜ਼ਿਟ ਕਰ ਰਿਹਾ, ਉੱਥੇ ਜਾ ਕੇ ਤੁਸੀਂ ਤਾਲਾ ਲਾਤਾ ਔਰ ਡਰਾਮਾ ਰਚਣ ਲੱਗੇ ਕਿ ਅਸੀਂ ਪਾਣੀ ਨਹੀਂ ਦੇਣਾ। ਫਿਰ ਭਾਈ ਕੱਲ ਹਾਈ ਕੋਰਟ 'ਚ ਕਿਉਂ ਸੁੱਤੇ ਸੀ? ਹਾਈ ਕੋਰਟ 'ਚ ਕਿਉਂ ਨਹੀਂ ਇਹ ਇਹ ਹਾਂ ਦਾ ਨਾਰਾ ਮਾਰਿਆ ਕਿ ਨਹੀਂ ਅਸੀਂ ਪਾਣੀ ਨਹੀਂ ਦੇ ਸਕਦੇ? ਉੱਥੇ ਤਾਂ ਮੰਨ ਕੇ ਆ ਗਏ ਸਾਰੀ ਗੱਲਾਂ।
ਹੁਣ ਤੁਹਾਨੂੰ ਸਿੱਧਾ ਪੰਜਾਬ congress ਪ੍ਰਧਾਨ amarinder ਸਿੰਘ raja warring ਦੀ ਇਸ ਮੁੱਦੇ ਉੱਤੇ ਅੱਜ ਵਾਲੀ ਪ੍ਰੈਸ ਕਾਨਫਰੰਸ ਵਿੱਚ ਲੈ ਚੱਲਦੇ ਹਾਂ। ਦੇਖੋ ਪੱਤਰਕਾਰਾਂ ਨੇ ਪਾਣੀਆਂ ਦੇ ਮੁੱਦੇ ਉੱਤੇ ਉਹਨਾਂ ਨੂੰ ਕਿਹੜੇ ਸਵਾਲ ਕੀਤੇ ਅਤੇ ludhiana ਤੋਂ ਮੈਂਬਰ ਪਾਰਲੀਮੈਂਟ raja warring ਨੇ ਕੀ ਜਵਾਬ ਦਿੱਤੇ।
ਜਦੋਂ ਉਹ ਹਾਈ ਕੋਰਟ 'ਚ ਚਲੇ ਗਏ ਸੀਗੇ ਔਰ ਸਾਡੇ ਵਾਲੇ ਐਵੇਂ ਹੀ ਇੱਥੇ ਥੱਲੇ ਰੌਲਾ ਪਾਈ ਜਾਂਦੇ, ਮੈਂ ਪਾਣੀ ਜਾਣ ਨਹੀਂ ਦੇਣਾ, ਇਦਾਂ ਕਰ ਦਿਆਂਗੇ, ਨੱਕੇ ਮੋੜਨੇ ਆਉਂਦੇ ਐ, ਲੜਾਈ ਲੜਨੀ ਆਉਂਦੀ ਹੈ। ਚੰਗਾ ਨਹੀਂ ਸੀ ਤੁਸੀਂ ਅਗਰ ਸੁਪਰੀਮ ਕੋਰਟ ਦਾ ਰੁਖ ਕਰਦੇ? ਹੁਣ ਜਿਸ ਪ੍ਰਕਾਰ ਨੂੰ ਤੁਸੀਂ ਅਸੀਂ ਜੋ ਮਰਜ਼ੀ ਕਹੀ ਜਾਈਏ, ਜੇ ਕੋਈ ਸੁਪਰੀਮ ਕੋਰਟ ਸਾਡੇ ਖਿਲਾਫ ਫੈਸਲਾ ਕਰ ਦਿੰਦਾ ਜਾਂ ਹਾਈ ਕੋਰਟ ਸਾਡੇ ਖਿਲਾਫ ਫੈਸਲਾ ਕਰ ਦਿੰਦਾ ਹੈ, ਫਿਰ ਅਸੀਂ ਕੀ ਕਰਾਂਗੇ? ਸਾਨੂੰ ਤਮਾਮ ਟੈਕਨੀਕਲ ਜਿਹੜੀਆਂ ਸਾਡੇ ਤਰੀਕੇ ਨੇ, ਸਾਡਾ ਜਿਹੜਾ ਹੱਕ ਹੈ, ਜਿਹੜਾ ਸਾਡਾ ਫੰਡਾਮੈਂਟਲ ਰਾਈਟ ਹੈ, ਉਹਦਾ ਇਸਤੇਮਾਲ ਜ਼ਰੂਰ ਕਰ ਲੈਣਾ ਚਾਹੀਦਾ। ਹੁਣ ਮੈਂ ਸੁਣਿਆ ਕਿ ਮਿਨਿਸਟਰ ਉੱਥੇ ਧਰਨੇ ਤੇ ਬੈਠ ਗਏ ਨੇ। ਹੁਣ ਅਗਰ ਮਿਨਿਸਟਰ ਹੀ ਧਰਨੇ ਤੇ ਬੈਠ ਜਾਏਗਾ, I don't know ਇਹ ਕਿਸ ਪ੍ਰਕਾਰ ਦਾ ਕਿੱਦਾਂ ਕੰਮ ਚੱਲ ਰਿਹਾ। You have to command, government ਨੇ ਕਮਾਂਡ ਦੇਣੀ ਹੈ, ਨਾਟ ਕਿ ਐਜ਼ੀਟੇਸ਼ਨ ਕਰਨਾ ਹੈ। ਐਜ਼ੀਟੇਸ਼ਨ ਜਿਹੜੇ ਵਿਦਆਊਟ ਗਵਰਨਮੈਂਟ ਲੋਕ ਹੈ, ਉਹਨਾਂ ਨੇ ਕਰਨਾ ਹੁੰਦਾ ਹੈ। ਸੋ ਮੇਰੀ ਇਹ ਬੇਨਤੀ ਹੈ, ਰਾਦਰ ਦੈਨ ਐਵੇਂ ਫੋਕੀਆਂ ਫੜਾਂ ਮਸ਼ਹੂਰੀਆਂ ਔਰ ਸਾਨੂੰ ਉੱਥੇ ਜਿਹੜਾ ਇੱਕ ਦਿਨ ਦਾ ਸੈਸ਼ਨ ਹੋਇਆ ਉਹ ਸਾਨੂੰ ਹੀ ਨਿੰਦੀ ਗਏ, ਜਦ ਕਿ ਇਹ ਚਾਹੀਦਾ ਸੀ। ਬੜਾ ਬਹੁਤ ਸੁਖਾਵੇਂ ਢੰਗ ਦੇ ਦੇ ਵਿੱਚ ਗੱਲਬਾਤ ਹੋ ਰਹੀ ਸੀ। ਆਪੋਜੀਸ਼ਨ ਲੀਡਰ ਨੇ ਸਾਡੇ ਨੇ ਖੜਾ ਹੋ ਕੇ ਕਹਿਤਾ ਸੀ ਕਿ ਬੇਸ਼ੱਕ ਬਹੁਤ ਸਾਰੇ ਮਤਭੇਦ ਨੇ, ਲੇਕਿਨ ਇਸ ਦੇ ਬਾਵਜੂਦ ਵੀ ਅਸੀਂ ਪੰਜਾਬ ਦੇ ਨਾਲ ਖੜੇ ਹਾਂ, ਪੰਜਾਬ ਦੇ ਪਾਣੀਆਂ ਨਾਲ ਔਰ ਸਰਕਾਰ ਦੇ ਨਾਲ ਇਸ ਇਸ਼ੂ ਤੇ ਖੜੇ ਹਾਂ। ਲੇਕਿਨ ਤੁਸੀਂ ਉਹਦਾ ਫਾਇਦਾ ਲੈਣ ਦੀ ਬਜਾਏ ਉੱਥੇ ਮੇਨੋ ਮੇਨੀ ਤਾਨੋ ਤਾਨੀ ਇਸ ਤਰ੍ਹਾਂ ਦਾ ਰਵੱਈਆ ਕੀਤਾ ਗਿਆ। ਫਿਰ ਫਿਰ ਮੀਟਿੰਗ ਬੁਲਾਉਣ ਦੀ ਲੋੜ ਹੀ ਨਹੀਂ ਸੀ ਕੋਈ। ਸੋ ਹੁਣ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ, ਕਿਰਪਾ ਕਰਕੇ ਤੁਸੀਂ ਸੁਪਰੀਮ ਕੋਰਟ ਦਾ ਰੁਖ ਕਰੋ ਔਰ ਕਮਾਂਡ ਦਿਓ, ਰਾਦਰ then ਮੈਂ nangal dam ਤੇ ਜਾਣਾ ਹੈ ਜਾਂ ਕਿਤੇ ਜਾਣਾ ਹੈ।
ਵੜਿੰਗ ਸਾਹਿਬ,
ਤੁਹਾਡੇ ਕੋਲ ਸਾਰੀ ਪੁਲਿਸ ਫੋਰਸ ਤੁਹਾਡੇ ਕੋਲੇ ਹੈ, ਸਾਰੇ ਆਫੀਸਰ ਸਾਹਿਬਾਨ ਤੁਹਾਡੇ ਕੋਲੇ ਨੇ, ਮੈਂ ਉੱਥੇ ਜਾ ਕੇ ਕੀ ਕਰਨਾ ਹੈ? ਮੈਂ ਕੋਈ ਪਾਣੀ ਤਾਂ ਛੱਡਣ ਨਹੀਂ ਜਾਣਾ। ਉਹ ਤਾਂ ਤੁਹਾਡੀ ਕਮਾਂਡ ਹੋਣੀ ਚਾਹੀਦੀ ਹੈ, government should give the command.
ਤਾਂ ਤੁਹਾਨੂੰ ਲੱਗਦਾ ਨਹੀਂ ਕਿ ਪੋਲੀਟੀਕਲ ਸਕੋਰ ਸੈੱਟ ਕਰਨ ਦੀ ਜ਼ਿਆਦਾ ਕੋਸ਼ਿਸ਼ ਕੀਤੀ ਜਾ ਰਹੀ ਹੈ?
ਪੋਲੀਟੀਕਲ ਸਕੋਰ ਨਹੀਂ, ਬੇਸਿਕਲੀ ਆਦਤ ਪਈ ਵੀ ਹੈ ਨਾ ਉਹੀ ਮਸ਼ਹੂਰੀਆਂ, ਗੱਲਾਂ ਬਾਤਾਂ, ਵੀਡੀਓਜ਼, ਪਾਣੀ ਬੰਦ ਕਰਨਾ ਹੈ, ਕਰਾਉਣਾ ਹੈ, ਉੱਥੇ ਰਹਿਣਾ, ਖੜੇ ਰਹਿਣਾ ਹੈ। ਜੇ ਅਲਟੀਮੇਟਲੀ ਮਿਨਿਸਟਰ ਜਾਂ ਮੁੱਖ ਮੰਤਰੀ ਕਿੱਥੇ ਕਿੱਥੇ ਜਾਣਗੇ? ਇਹ ਸਾਰੀ ਐਡਮਿਨਿਸਟ੍ਰੇਸ਼ਨ ਤੁਹਾਡੇ ਕੋਲੇ ਹੈ, ਆਪਦੀ ਐਡਮਿਨਿਸਟ੍ਰੇਸ਼ਨ ਨੂੰ ਲਾਓ ਔਰ ਉਹਨਾਂ ਦੇ ਰਾਹੀਂ ਤੁਸੀਂ ਕੰਮ ਕਰਾਓ। You sit in your office ਔਰ you command ਕਿ ਆ ਲੋਕ ਸੁਪਰੀਮ ਕੋਰਟ ਜਾਓ, ਆ ਐਡਵੋਕੇਟਸ ਕਰੋ, ਹੋਰ ਕੁਝ ਜਿਹੜੇ ਸੀਨੀਅਰ ਲੋਕ ਨੇ ਪੁਰਾਣੇ, ਉਹਨਾਂ ਨਾਲ ਗੱਲਬਾਤ ਕਰੋ ਵੀ ਇਹਦੀ ਲੜਾਈ ਅਸੀਂ ਕਿੱਦਾਂ ਲੜਨੀ ਹੈ। ਐਦਾਂ ਧਰਨੇ ਤੇ ਬੈਠ ਕੇ ਕਿਵੇਂ ਰਿਜ਼ੋਲਵ ਕਰੋਗੇ ਇਸ਼ੂ?
ਵੜਿੰਗ ਸਾਹਿਬ, ਇਸ ਤੋਂ ਪਹਿਲਾਂ ਜਿਹੜਾ ਇਹ ਐਕਟ ਕੀਤਾ ਗਿਆ, ਹੁਣ ਇਹਦਾ ਅਸਰ ਤੁਹਾਨੂੰ ਲੱਗਦਾ ਨਹੀਂ ਕਿ ਕੋਰਟ ਕੇਸਾਂ ਤੇ ਪਏਗਾ? ਕੋਰਟ ਤਾਂ ਪਹਿਲੇ ਕਹਿ ਚੁੱਕੀ ਹੈ ਬੀਬੀਐਮਬੀ ਦੇ ਕੰਮਾਂ ਦੇ ਵਿੱਚ ਨਹੀਂ ਇੰਟਰਫੇਰੈਂਸ ਕਰਨਾ।
ਦੇਖੋ ਜੀ, ਇਹ ਪਹਿਲੇ ਦਿਨ ਤੋਂ ਗੱਲ ਹੈ ਕਿ ਬੀਜੇਪੀ ਅਲਟੀਮੇਟਲੀ ਹਰ ਚੀਜ਼ ਨੂੰ ਜਿਹੜਾ ਪੁਰਾਣਾ ਪ੍ਰੀਵੀਅਸ ਰਿਕਾਰਡ ਹੈ, ਉਹ ਵਾਇਆ ਥਰੂ ਫਿਰ ਇੱਧਰ ਨੂੰ ਚੱਲ ਪੈਂਦੇ। ਜਿੱਥੇ ਉਹਨਾਂ ਨੂੰ ਲੱਗਦਾ ਹੈ ਕਿ ਸਟੇਟ ਵਿਰੋਧ ਕਰਨਗੇ, ਲੋਕ ਵਿਰੋਧ ਕਰਨਗੇ, ਉਹ ਫਿਰ ਵਾਇਆ ਤਰੀਕੇ ਨਾਲ ਦਾ ਪੇਚ ਖੇਡਦੇ ਖੇਡਦੇ ਉਹ ਹਾਈ ਕੋਰਟ ਤੇ ਸੁਪਰੀਮ ਕੋਰਟ ਦਾ ਰੁਖ ਕਰ ਲੈਂਦੇ ਨੇ। ਸੋ ਮੇਰੀ ਇਹ ਬੇਨਤੀ ਹੈ, ਇਹ ਲੜਾਈ ਜਿਹੜੀ ਲੜਨੀ ਹੈ, ਇਹ ਕੇਵਲ ਇੱਕ ਇੱਕ ਹਥਿਆਰ ਨਾਲ ਨਹੀਂ ਲੜੀ ਜਾਣੀ ਕਿ ਇਕੱਲਾ ਰੌਲਾ ਰੱਪਾ ਪਾ ਕੇ ਤੇ ਅਸੀਂ ਬੀਬੀਐਮ ਤੇ ਉੱਥੇ ਜਾ ਕੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਥੇ ਨੰਗਲ ਜਾ ਕੇ ਬਹਿ ਜਾਈਏ। ਇਹ ਲੜੀ ਜਾਣੀ ਹੈ ਕਿ ਤਮਾਮ ਅਸੀਂ ਆਪਦੇ ਚੰਗੇ ਜਿਹੜੇ ਸਲਾਹਕਾਰ, ਲਾਇਰਸ, ਚੰਗੇ ਆਫੀਸਰਸ ਨੂੰ ਨਿਯੁਕਤ ਕਰੀਏ ਤੇ ਸੁਪਰੀਮ ਕੋਰਟ ਦੇ ਵਿੱਚ ਵੀ ਚੰਗੇ ਤਰੀਕੇ ਨਾਲ ਸਾਡਾ ਪੱਖ ਰੱਖਿਆ ਜਾਵੇ। ਕਿਤੇ ਨਾ ਕਿਤੇ ਅਸੀਂ ਰੌਲਾ ਜ਼ਿਆਦਾ ਪਾਉਣੇ ਹੈ, ਕੇਵਲ ਰੌਲਾ ਪਾਉਣੇ ਹੈ, ਟੈਕਨੀਕਲ ਜਿਹੜੀਆਂ ਚੀਜ਼ਾਂ ਉਹ ਅਸੀਂ ਅਡਾਪਟ ਨਹੀਂ ਕਰਦੇ।
ਕਾਨੂੰਨੀ ਤੌਰ ਤੇ ਤੁਹਾਨੂੰ ਲੱਗਦਾ ਵੜਿੰਗ ਸਾਹਿਬ ਕਿ ਕੱਲ ਮਜ਼ਬੂਤੀ ਨਾਲ ਪੰਜਾਬ ਦਾ ਕੇਸ ਹਾਈ ਕੋਰਟ ਦੇ ਵਿੱਚ ਨਹੀਂ ਰੱਖਿਆ ਜਾ ਸਕਿਆ, ਕਿਉਂਕਿ ਹੱਕ ਹੋਣ ਦੇ ਬਾਵਜੂਦ, ਪੰਜਾਬ ਤੇ ਪਾਣੀਆਂ ਦੇ ਹੱਕ ਹੋਣ ਦੇ ਬਾਵਜੂਦ ਪੰਜਾਬ ਦੇ ਹੱਕ ਦੇ ਵਿੱਚ ਉਸ ਤਰੀਕੇ ਦਾ ਫੈਸਲਾ ਨਹੀਂ ਆ ਸਕਦਾ?
ਦੇਖੋ, ਮੈਨੂੰ ਨਹੀਂ ਪਤਾ ਇਹਨਾਂ ਨੇ ਕਿੱਦਾਂ ਰੱਖਿਆ ਜਾਂ ਕੀ ਗੱਲਬਾਤ ਕੀਤੀ, ਕਿਉਂਕਿ ਇਸ ਬਾਰੇ ਕਿਸੇ ਨੇ ਸਲਾਹ ਤਾਂ ਕੀਤੀ ਨਹੀਂ। ਜਿਹੜੀ ਆਲ ਪਾਰਟੀ ਮੀਟਿੰਗ ਸੀ, ਉਹਦੇ ਵਿੱਚ ਗੱਲਬਾਤ ਕੀਤੀ। ਸਾਨੂੰ ਕਿਹੜਾ ਡਰਾਫਟ ਦਿਖਾਇਆ ਗਿਆ ਕਿ ਅਸੀਂ ਆਹ ਡਰਾਫਟ ਲੈ ਕੇ ਹੁਣ ਅਸੀਂ ਹਾਈ ਕੋਰਟ ਦੇ ਰੁਖ ਕਰਾਂਗੇ? ਕਿਸੇ ਤਰੀਕੇ ਦਾ ਕੋਈ ਡਰਾਫਟ ਤਾਂ ਬਣਾਇਆ ਨਹੀਂ। ਆਲ ਪਾਰਟੀ ਦਾ ਮਤਲਬ ਇਹ ਥੋੜੀ ਹੈ ਕਿ ਤੁਸੀਂ ਇਕੱਲੀ ਸਾਥੋਂ ਸਹਿਮਤੀ ਲੈ ਲਓ ਵੀ ਅਸੀਂ ਤੁਹਾਡੇ ਨਾਲ ਹੈ। ਸਹਿਮਤੀ ਕਾਹਦੇ ਤੇ ਲਈ ਤੁਸੀਂ? ਵਰਬਲੀ, ਮੂੰਹ ਜ਼ੁਬਾਨੀ ਤੁਸੀਂ ਲੋਕਾਂ ਨੂੰ ਇਹ ਦੱਸਤਾ ਵੀ ਅਸੀਂ ਸਾਰਿਆਂ ਨੂੰ ਆਲ ਪਾਰਟੀ ਮੀਟਿੰਗ ਬੁਲਾਈ, ਆਲ ਪਾਰਟੀ ਮੀਟਿੰਗ ਸਾਨੂੰ ਉਹਨਾਂ ਨੇ ਗੱਲਬਾਤ, ਤੁਸੀਂ ਉਹਦਾ ਫਾਇਦਾ ਕੀ ਲਿਆ? ਕੁਝ ਜਿਹੜਾ ਡਰਾਫਟ ਤੁਸੀਂ ਲੈ ਕੇ ਜਾਣਾ ਸੀ ਜਾਂ ਜਿਸ ਪ੍ਰਕਾਰ ਨਾਲ ਕੇਸ ਦਾਇਰ ਕਰਨਾ ਸੀ ਜਾਂ ਲੜਨਾ ਸੀ, ਤੁਸੀਂ ਸਾਡੇ ਨਾਲ ਇਹ ਵੀ ਸਲਾਹ ਕਰਦੇ ਵੀ ਵਕੀਲ ਕੌਣ ਕਰੀਏ, ਕਿਸ ਪ੍ਰਕਾਰ ਦੀ ਲੜਾਈ ਲੜਨੀ ਚਾਹੀਦੀ ਹੈ, ਕਿਹੜੇ ਬੈਸਟ ਮਾਹਿਰ ਐਡਵੋਕੇਟਸ ਹੈਗੇ ਨੇ, ਕੀ ਬੈਸਟ ਰੈਮਡੀ ਹੈਗੀ ਹੈ। ਹੋ ਗਈ ਉਹ ਛੱਡਤੀ। ਵਿਧਾਨ ਸਭਾ 'ਚ ਤੁਸੀਂ ਪੂਰਾ ਡਰਾਮਾ ਕਰਤਾ ਕਿ ਪਾਣੀ ਰੋਕ ਲਿਆ, ਫੜ ਲਿਆ, ਜਾਣ ਨਹੀਂ ਦਿੰਦੇ। ਪਾਣੀ ਨੂੰ ਫੜਨਾ ਹੈ। ਔਰ ਜਿਸ ਪ੍ਰਕਾਰ ਦੀ ਜੋ ਭਾਸ਼ਾ, ਜੋ ਸਭ ਕੁਝ ਚੱਲਿਆ ਉੱਥੇ, ਉਹ ਕਹਿੰਦੇ ਸੀ ਹੁਣ ਅਸੀਂ ਪਾਣੀ ਨਹੀਂ ਜਾਣ ਦਿਆਂਗੇ। ਫਿਰ ਹੁਣ ਧਰਨੇ ਤੇ ਕਿਉਂ ਬੈਠੇ ਹੋ ਤੁਸੀਂ? ਤੁਸੀਂ ਗਵਰਨਮੈਂਟ 'ਚ ਆ, ਤੁਸੀਂ ਕਹੋ ਪਾਣੀ ਨਹੀਂ ਜਾਣ ਦਿਆਂਗੇ, ਮਤਲਬ ਨਹੀਂ ਜਾਣ ਦਿਆਂਗੇ।